ਆਰਗੇਨਾਈਜ਼ਰ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਦੱਸਣ ਦੇ ਵਿੱਚ ਕਿ ਸਾਡੀ ਆਮ ਆਦਮੀ ਪਾਰਟੀ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਸੋ ਉਸੇ ਦੇ ਵਿੱਚ ਆਪਣਾ ਵੱਡਾ ਹਿੱਸਾ ਪਾਉਂਦੇ ਹੋਏ ਸਾਡੇ ਡਾਕਟਰ ਹਰਜੋਤ ਨਿਊਰੋ ਸਾਈਕੈਟਰੀ ਸੈਂਟਰ ਨੇ ਰੋਟਰੀ ਦੀ ਕੋਲੈਬੋਰੇਸ਼ਨ ਦੇ ਨਾਲ ਅੱਜ ਇੱਕ ਡਰੱਗ ਡੀ ਐਡਿਕਸ਼ਨ ਕੈਂਪ ਲਗਾਇਆ ਇੱਥੇ ਰਣਜੀਤ ਐਵੇਨਿਊ ਦੇ ਵਿੱਚ। ਸੋ ਮੈਨੂੰ ਖੁਸ਼ੀ ਹੈ ਕਿ ਡਾਕਟਰ ਸਾਹਿਬ ਤਾਂ ਵੈਸੇ ਵੀ ਬਹੁਤ ਸਾਰੇ ਕੈਂਪਸ ਕਰਦੇ ਰਹਿੰਦੇ ਨੇ, ਰੋਟਰੀ ਨੂੰ ਵੀ ਕਿਸੇ ਤਰ੍ਹਾਂ ਦੀ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ, ਪਰ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਲਾਈਕ ਮਾਈਂਡਡ ਲੋਕ ਇਕੱਠੇ ਹੋ ਜਾਂਦੇ ਹੈ ਇੱਕ ਕਾਮਨ ਗੋਲ ਦੇ ਲਈ, ਤਾਂ ਉਹਦਾ ਰਿਜ਼ਲਟ ਵੀ ਜਿਹੜਾ ਬਹੁਤ ਅੱਛਾ ਆਉਂਦਾ ਹੈ। ਸੋ ਮੈਂ ਜਿਵੇਂ ਬਾਹਰ ਕਹਿ ਰਹੀ ਸੀਗੀ ਕਿ ਮੈਂ ਉਮੀਦ ਕਰਾਂਗੀ ਕਿ ਇਹੋ ਜਿਹੇ ਕੈਂਪ ਜਿਹੜੇ ਹੈਗੇ ਨੇ, ਇਹ ਹਰ ਹਲਕੇ ਦੇ ਵਿੱਚ ਇਨਫੈਕਟ ਲਗਾਉਣ। ਵਾਈ ਓਨਲੀ ਅੰਮ੍ਰਿਤਸਰ? ਅੰਮ੍ਰਿਤਸਰ ਤੋਂ ਬਾਹਰ ਵੀ ਇਹ ਕੈਂਪਸ ਲੱਗਣੇ ਚਾਹੀਦੇ, ਕਿਉਂਕਿ ਜਿੰਨੀ ਐਫਰਟ ਸਰਕਾਰ ਕਰ ਰਹੀ ਹੈ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਨਸ਼ਾ ਖਤਮ ਕਰਨਾ ਇਕੱਲੀਆਂ ਸਰਕਾਰਾਂ ਦਾ ਕੰਮ ਨਹੀਂ ਹੈ। ਇਹਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਨੂੰ, ਜਿਵੇਂ ਰੋਟਰੀ ਹੈ, ਬਹੁਤ ਸਾਰੇ ਇੰਡੀਵਿਜੂਅਲਸ, ਡਾਕਟਰਸ ਜਿਵੇਂ ਡਾਕਟਰ ਹਰਜੋਤ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ ਔਰ ਸਰਟਨਲੀ ਅਸੀਂ ਇਹਨੂੰ ਛੇਤੀ ਖਤਮ ਕਰਾਂਗੇ।
ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਬਹੁਤ ਆਭਾਰੀ ਹਾਂ ਡਾਕਟਰ ਜੀਵਨਜੋਤ ਮੈਡਮ ਦਾ, ਜਿਨ੍ਹਾਂ ਨੇ ਅੱਜ ਆ ਕੇ ਸਾਡੇ ਕੈਂਪ ਦੀ ਸ਼ੋਭਾ ਬੜ੍ਹਾਈ ਹੈ ਔਰ ਨਾਲ ਹੀ ਸਾਨੂੰ ਬੜਾ ਪ੍ਰੋਤਸਾਹਿਤ ਕੀਤਾ ਹੈਗਾ ਹੋਰ ਕੈਂਪਸ ਨੂੰ ਆਰਗੇਨਾਈਜ਼ ਕਰਨ ਦੇ ਲਈ। ਇਸ ਦੇ ਨਾਲ ਨਾਲ ਹੀ ਮੈਂ ਰੋਟਰੀ ਕਲੱਬ ਦੀ ਪੂਰੀ ਟੀਮ, ਡਾਕਟਰ ਸੋਮਿਲ ਕਾਂਸਲ, ਮੈਡਮ ਗੁਰਮੀਤ ਕੌਰ, ਜੋ ਕਿ ਸਾਡੇ ਅੰਮ੍ਰਿਤਸਰ ਦੇ ਡਿਪਟੀ ਮੈਡੀਕਲ ਕਮਿਸ਼ਨਰ ਨੇ, ਭੱਟੀ ਸਾਹਿਬ, ਜਿਨ੍ਹਾਂ ਨੇ ਅੱਜ ਦੇ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਹੈ ਔਰ ਸਾਡਾ ਹੌਸਲਾ ਅਫਜ਼ਾਈ ਕੀਤੀ ਹੈਗੀ ਹੈ, ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਜਿਵੇਂ ਜੀਵਨਜੋਤ ਮੈਮ ਨੇ ਕਿਹਾ ਹੈਗਾ ਕਿ ਜਿਹੜੇ ਯੁੱਧ ਹੈਗਾ ਨਸ਼ਿਆਂ ਦੇ ਵਿਰੁੱਧ, ਇਹ ਹਮੇਸ਼ਾ ਹੀ ਇਨਕੰਪਲੀਟ ਰਹੇਗਾ ਜਦ ਤੱਕ ਪੂਰੀ ਸੁਸਾਇਟੀ ਇਸ ਯੁੱਧ ਦਾ ਪਾਰਟ ਨਹੀਂ ਬਣਦੀ। ਜਿਵੇਂ ਇਹਦੇ ਅੰਦਰ ਜਿਹੜਾ ਪੁਲਿਸ ਦਾ ਰੋਲ ਆ, ਉਹ ਨਸ਼ਿਆਂ ਨੂੰ ਕਰਬ ਕਰਨ ਦੇ ਅੰਦਰ ਹੈਗਾ, ਇਸੇ ਤਰ੍ਹਾਂ ਹੀ ਜਿਹੜੇ ਮਰੀਜ਼ਾਂ ਦਾ ਟਰੀਟਮੈਂਟ ਔਰ ਰਿਹੈਬਿਲਿਟੇਸ਼ਨ ਜਿਹੜੀ ਹੈ, ਉਹ ਐਨਜੀਓਜ਼ ਤੇ ਡਾਕਟਰਸ ਨੇ ਰਲ ਕੇ ਕਰਨਾ ਹੈ। ਇਹਦੇ ਵਿੱਚ ਇਹ ਨਹੀਂ ਹੈ ਕਿ ਕਿਸੇ ਸਾਈਕੈਟ੍ਰਿਸਟ ਨੇ ਹੀ ਇਹਦਾ ਟਰੀਟਮੈਂਟ ਕਰਨਾ ਹੈ। ਇਹਦੇ ਵਿੱਚ ਸਾਰੇ ਡਾਕਟਰਸ ਇਸ ਚੀਜ਼ ਦਾ ਟਰੀਟਮੈਂਟ ਕਰ ਸਕਦੇ ਨੇ ਔਰ ਜੇ ਥੋੜ੍ਹੀ ਜਿਹੀ ਟ੍ਰੇਨਿੰਗ ਔਰ ਥੋੜ੍ਹਾ ਜਿਹਾ ਇਸ ਦੇ ਬਾਰੇ ਗਾਈਡੈਂਸ ਮਿਲ ਜਾਵੇ ਤਾਂ ਕਾਫੀ ਸਾਰੇ ਡਾਕਟਰਸ ਵੀ ਇਸ ਚੀਜ਼ ਦਾ ਪਾਰਟ ਬਣ ਸਕਦੇ ਆ। ਸੋ ਸਾਨੂੰ ਅੱਜ ਦੇ ਤਰੀਕ ਦੇ ਅੰਦਰ ਲੋੜ ਹੈ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਈਏ। ਜਿਹੜੀ ਸਰਕਾਰ ਦੀ ਸੋਚ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਜਾਂ ਵਾਰ ਅਗੇਂਸਟ ਐਡਿਕਸ਼ਨ, ਇਹਦਾ ਅਸੀਂ ਸਾਰੇ ਹੀ ਪਾਰਟ ਬਣਨਾ ਚਾਹਾਂਗੇ। ਮੇਰੀ ਸਾਰੀ ਜਿਹੜੀ ਟੀਮ ਹੈ, ਜਿਹੜੀ ਰੋਟਰੀ ਕਲੱਬ ਦੀ ਟੀਮ ਹੈਗੀ ਹੈ, ਉਹਦੇ ਵਿੱਚ ਮੋਸਟਲੀ ਡਾਕਟਰਸ ਹੀ ਹੈਗੇ ਆ ਔਰ ਅਸੀਂ ਇਸ ਚੀਜ਼ ਦਾ ਪਾਰਟ ਬਣਨਾ ਚਾਹਾਂਗੇ ਕਿ ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਆਪਣਾ ਯੋਗਦਾਨ ਜਿਹੜਾ ਸੁਸਾਇਟੀ ਦੇ ਪ੍ਰਤੀ ਹੈਗਾ ਹੈ, ਉਹ ਅਸੀਂ ਭਲੀ ਭਾਂਤੀ ਨਿਭਾ ਸਕੀਏ।
ਮੈਂ ਚਾਹੂੰਗਾ, ਮੈਂ ਆਸ ਵੀ ਕਰਦਾ ਕਿ ਇਹਦੇ ਵਿੱਚ ਸਾਨੂੰ ਸਰਕਾਰ ਵੱਲੋਂ ਵੀ ਸਹਾਇਤਾ ਮਿਲੇਗੀ ਔਰ ਜੇ ਚੰਗੀ ਸੋਚ ਲੈ ਕੇ ਚੱਲਾਂਗੇ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਪੰਜਾਬ ਮੁੜ ਆਪਣੀ ਪੁਰਾਣੀ ਗਲੋਰੀ ਦੇ ਵਿੱਚ ਪਹੁੰਚ ਜਾਏਗਾ ਔਰ ਪੰਜਾਬ ਉਹੀ ਰੰਗਲਾ ਪੰਜਾਬ ਬਣ ਜਾਏਗਾ ਜਿਸ ਦੀ ਕਿ ਸਾਡੀ ਸਰਕਾਰ ਨੇ ਉਲੇਖ ਇੱਕ ਸੋਚ ਕੀਤੀ ਹੈਗੀ ਹੈ ਜਾਂ ਉਸ ਦੇ ਬਾਰੇ ਸੋਚਿਆ ਹੈਗਾ। ਇਹ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ।
ਸਰ ਜੀ, ਅੱਜ ਦੇ ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਅੱਜ ਦੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਉਹ ਮੇਨ ਸਟ੍ਰੀਮ ਦੇ ਵਿੱਚ ਵਾਪਸ ਆਉਣ। ਹੁਣੇ ਜਿਵੇਂ ਰੀਸੈਂਟ ਹਾਲਾਤ ਬਣੇ ਨੇ ਕਿ ਲੋਕ ਇੱਥੋਂ ਛੱਡ ਕੇ ਬਾਹਰ ਗਏ ਔਰ ਬਾਹਰ ਦੇ ਕੰਟਰੀਜ਼ 'ਚੋਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਸੋ ਮੈਂ ਚਾਹੁੰਦਾ ਕਿ ਸਾਡੇ ਇੱਥੇ ਹੀ ਪੰਜਾਬ ਦੇ ਅੰਦਰ ਹੀ ਰਹਿ ਕੇ ਅਸੀਂ ਸਾਰੇ ਜਣੇ ਤਰੱਕੀ ਕਰ ਸਕਦੇ ਹਾਂ। ਅਸੀਂ ਸਾਰੇ ਰਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦੇ ਹਾਂ। ਪੰਜਾਬ ਜਿਹੜੀ ਉਸ ਧਰਤੀ ਹੈ ਜਿਹੜੀ ਧਰਤੀ ਕਿਸੇ ਟਾਈਮ ਦੇ ਉੱਤੇ GDP ਦੇ ਵਿੱਚ ਪਰ ਕੈਪੀਟਾ ਇਨਕਮ ਦੇ ਅੰਦਰ ਨੰਬਰ 1 ਸਟੇਟ ਹੈਗੀ ਸੀਗੀ ਔਰ ਇਹਨਾਂ ਨਸ਼ਿਆਂ ਨੇ ਹੀ ਇਸ ਚੀਜ਼ ਦੀ ਬਰਬਾਦੀ ਕੀਤੀ ਹੈ। ਸੋ ਅਸੀਂ ਇਹ ਉਮੀਦ ਕਰ ਸਕਦੇ ਹਾਂ ਕਿ ਜੇ ਯੂਥ ਜਿਹੜਾ ਹੈਗਾ ਉਹ ਕੰਟਰੀਬਿਊਟ ਕਰੇ ਸਾਡੀ ਮੇਨ ਸਟ੍ਰੀਮ ਦੇ ਅੰਦਰ ਔਰ ਸੁਸਾਇਟੀ ਰਲ ਕੇ ਅੱਗੇ ਚੱਲੇ, ਉਹ ਦਿਨ ਦੂਰ ਨਹੀਂ ਹੈ ਜਦੋਂ ਪੰਜਾਬ ਫਿਰ ਨੰਬਰ 1 ਸਟੇਟ ਬਣ ਸਕਦਾ। ਸਾਡੇ ਕੋਲ ਨੈਚੁਰਲ ਰਿਸੋਰਸਸ ਨੇ, ਮਿਹਨਤਕਸ਼ ਲੋਕ ਹੈਗੇ ਨੇ ਔਰ ਅਸੀਂ ਇਸ ਚੀਜ਼ ਨੂੰ, ਇਸ ਸੁਸਾਇਟੀ ਨੂੰ ਇਹ ਮੈਸੇਜ ਦੇ ਸਕਦੇ ਹਾਂ। ਇਹੋ ਜਿਹੇ ਕੈਂਪਸ ਤਾਂ ਚਲੋ ਆਰਗੇਨਾਈਜ਼ ਹੁੰਦੇ ਰਹਿਣਗੇ, ਪਰ ਓਵਰਆਲ ਜਨਰਲ ਇਹ ਮੈਸੇਜ ਦੇ ਸਕਦੇ ਹਾਂ ਅੱਜ ਦੇ ਯੂਥ ਨੂੰ ਕਿ ਅਸੀਂ ਇੱਥੇ ਹੀ ਰਹਿ ਕੇ ਅਸੀਂ ਤਰੱਕੀਆਂ ਕਰ ਸਕਦੇ ਹਾਂ। ਉਹ ਟਾਈਮ ਗਿਆ ਜਦੋਂ ਅੱਜ ਦੇ ਐਂਟਰਪ੍ਰੈਨਿਓਰ ਸਾਡੇ ਪੰਜਾਬ ਦੇ ਵਿੱਚੋਂ ਹੀ 12 ਲੋਕ ਰਿਚੈਸਟ ਇੰਡੀਅਨਸ ਦੇ ਲਿਸਟ ਦੇ ਵਿੱਚ ਹੈਗੇ ਨੇ। ਪੰਜਾਬ ਚੋਂ ਯੰਗ ਐਂਟਰਪ੍ਰੈਨਿਓਰਸ ਜਿਹੜੇ ਹੈਗੇ ਨੇ, ਉਹ ਰਿਚੈਸਟ ਇੰਡੀਅਨਸ ਦੀ ਲਿਸਟ ਦੇ ਵਿੱਚ ਹੈਗੇ ਨੇ। ਸੋ ਕੋਈ ਚੀਜ਼ ਸਾਨੂੰ ਰੋਕ ਨਹੀਂ ਸਕਦੀ ਅੱਗੇ ਵਧਣ ਤੋਂ, ਸਿਵਾਏ ਸਾਡੀ ਆਪਣੀ ਸੋਚ। ਅਸੀਂ ਜੇ ਸੋਚ ਬਦਲੀਏ, ਨਸ਼ਿਆਂ ਦੀ ਗ੍ਰਿਫਤ ਚੋਂ ਨਿਕਲੀਏ, ਤੇ ਅਸੀਂ ਪੰਜਾਬ ਨੂੰ ਮੁੜ ਤਰੱਕੀ ਵੱਲ ਲੈ ਕੇ ਜਾ ਸਕਦੇ।